ਹਾਂਜੀ, ਤੁਸੀਂ ਵੀ ਪਰੇਸ਼ਾਨ ਹੋ ਝੁਰੜੀਆਂ ਤੋਂ, ਛਾਈਆਂ ਤੋਂ, ਪਿਗਮੈਂਟੇਸ਼ਨ ਤੋਂ, ਜਾਂ ਚਿਹਰੇ ਤੇ ਛੋਟੇ ਛੋਟੇ ਦਾਣੇ ਹੋ ਗਏ ਨੇ, ਜਾਂ ਕਾਲਾਪਨ ਆ ਚੁੱਕਾ ਹੈ, ਜਾਂ ਤੁਹਾਡੇ ਚਿਹਰੇ ਤੇ ਚਮਕ ਨਹੀਂ ਹੈਗੀ, ਚਿਹਰਾ ਕਾਲਾ ਹੋ ਚੁੱਕਾ ਹੈ, ਚਿਹਰੇ ਨੂੰ ਇੱਕਦਮ ਗਲੋਇੰਗ ਬਣਾਉਣਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਇੱਕ ਬਹੁਤ ਪਿਆਰੀ ਰੈਮਡੀ ਦੱਸਦੀ ਹਾਂ। ਨਾਰੀਅਲ ਦੇ ਤੇਲ ਵਿੱਚ ਸਿਰਫ ਦੋ ਚੀਜ਼ਾਂ ਐਡ ਕਰਕੇ ਤੁਸੀਂ ਡੇਲੀ ਲਗਾਉਣਾ ਸ਼ੁਰੂ ਕਰ ਦੋਗੇ ਨਾ ਉਸ ਕਰੀਮ ਨੂੰ, ਤੇ ਤੁਹਾਡਾ ਚਿਹਰਾ ਜਿਹੜਾ ਇੱਕਦਮ ਚਮਕ ਜਾਏਗਾ, ਇੱਕਦਮ ਗਲੋਇੰਗ, ਇੱਕਦਮ ਖੂਬਸੂਰਤ ਸਕਿਨ ਹੋ ਜਾਵੇਗੀ। ਔਰ ਜਿਹੜਾ ਇਹ ਮੌਸਮ ਹੈ, ਇਸ ਮੌਸਮ ਦੇ ਵਿੱਚ ਤੁਹਾਡੀ ਸਕਿਨ ਤੇ ਕਈ ਵਾਰ ਦਾਣੇ ਹੁੰਦੇ ਨੇ, ਕਈ ਵਾਰ ਸਕਿਨ ਪਲੇਨ ਹੋ ਜਾਂਦੀ ਹੈ, ਕਈ ਵਾਰ ਖੁਸ਼ਕ ਹੁੰਦੀ ਹੈ ਤੇ ਕਈ ਵਾਰ ਓਇਲੀ ਹੋ ਜਾਂਦੀ ਹੈ। ਸਾਰੀਆਂ ਚੀਜ਼ਾਂ ਨੂੰ ਇਹ ਕੰਟਰੋਲ 'ਚ ਕਿੱਦਾਂ ਕੀਤਾ ਜਾਂਦਾ ਹੈ, ਬਹੁਤ ਵਧੀਆ ਇੱਕ ਰੈਮਡੀ ਤੁਹਾਨੂੰ ਦੱਸਦੀ ਹਾਂ। ਵੀਡੀਓ ਤੁਸੀਂ ਫੁੱਲ ਦੇਖਣਾ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਬੈਸਟ ਰੈਮਡੀ। ਇਸ ਤੋਂ ਪਹਿਲਾਂ ਮੇਰੀਆਂ ਭੈਣਾਂ ਦੇ ਨਾਮ ਲੈਂਦੇ ਆ, ਤੇ ਇੱਕ ਹੈਗੇ ਨੇ ਰਾਜਪਾਲ ਮੋਗਾ ਤੋਂ, ਔਰ ਇੱਕ ਹੈਗੀ ਦੀਦੀ ਮੇਰੀ ਰਿੰਪੀ ਮਹਾਬੱਦਰ ਤੋਂ, ਔਰ ਇੱਕ ਦੀਦੀ ਹੈਗੇ ਨੇ ਜਿਹੜੇ ਉਹਨਾਂ ਦਾ ਨਾਮ ਸੀਗਾ ਨਾਜੀਆ ਸ਼ੇਰ ਸ਼ੇਰਪੁਰ, ਨਾਜੀਆ ਸ਼ੇਰਪੁਰ। ਤੇ ਉਹ ਮੇਰੇ ਪਹਿਲੇ ਚੈਨਲ ਦੇ ਸਬਸਕ੍ਰਾਈਬਰ ਨੇ, ਮੇਰੇ ਨਿਊ ਚੈਨਲ ਤੇ ਆਏ, ਕਿਉਂਕਿ ਪਹਿਲਾਂ ਵਿਚਾਰੇ ਮੇਰਾ ਚੈਨਲ ਜਿਹੜਾ ਬੰਦ ਹੋਇਆ ਨਾ, ਤੇ ਉਹ ਵਿਚਾਰੇ ਉਧਰ ਸੀਗੇ ਤੇ ਹੁਣ ਇੱਧਰ ਆਏ ਨੇ। ਤੇ welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ, ਇਸੇ ਤਰ੍ਹਾਂ ਹੀ ਮੇਰੇ ਨਾਲ ਬਣੇ ਰਹੋ। ਤੇ ਇਸ ਚੈਨਲ ਤੇ ਤੁਹਾਨੂੰ ਬਹੁਤ ਵਧੀਆ ਵਧੀਆ ਖੂਬਸੂਰਤ ਰੈਮਡੀਆਂ ਦੇਖਣ ਨੂੰ ਮਿਲਣਗੀਆਂ। ਤੇ ਕਈ ਭੈਣਾਂ ਦੇ ਕਮੈਂਟ ਆਏ ਸੀ ਕਿ ਦੀਦੀ ਸਾਡੇ ਝੁਰੜੀਆਂ ਪੈ ਗਈਆਂ ਨੇ ਅੱਖਾਂ ਦੇ ਆਲੇ ਦੁਆਲੇ, ਠੀਕ ਹੈ, ਅੱਖਾਂ ਦੇ ਨੀਚੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਗਈਆਂ ਨੇ, ਜਾਂ ਤੁਹਾਡੇ ਆਹ ਚੀਜ਼ਾਂ ਤੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਗਈਆਂ ਨੇ, ਕਿੱਦਾਂ ਠੀਕ ਕੀਤੀਆਂ ਜਾਂਦੀਆਂ ਨੇ, ਇਹ ਪੂਰੀ ਤੁਸੀਂ ਵੀਡੀਓ ਦੇਖ ਲਓ ਤੇ ਤੁਹਾਡਾ ਚਿਹਰਾ ਬਿਲਕੁਲ ਤੁਸੀਂ ਦੇਖ ਲਿਓ ਗਲੋਇੰਗ ਤੇ ਐਨ ਖੂਬਸੂਰਤ ਹੋ ਜਾਵੇਗਾ। ਉਹਦੇ ਲਈ ਤੁਸੀਂ ਕੀ ਲੈਣਾ, ਤੁਸੀਂ ਪਹਿਲਾਂ ਤੁਹਾਨੂੰ ਮੈਂ ਦੱਸਦੀ ਹਾਂ, ਦੇਖੋ ਸਾਫ਼ ਕਟੋਰੀ ਹੈ, ਠੀਕ ਹੈ, ਇਹਦੇ ਵਿੱਚ ਪਾਣਾ ਹੈ ਆਪਾਂ ਥੋੜਾ ਜਿਹਾ ਨਾਰੀਅਲ ਦਾ ਤੇਲ, ਠੀਕ ਹੈ। ਨਾਰੀਅਲ ਦਾ ਤੇਲ ਜਿਹੜਾ ਹੁੰਦਾ ਸਾਡੇ ਦਾਗ ਧੱਬਿਆਂ ਨੂੰ, ਸਾਡੇ ਜਿਹੜੀ ਸਕਿਨ ਹੈ ਨਾ ਉਹਦੇ ਵਿੱਚ ਗਲੋ ਭਰਦਾ ਹੈ, ਔਰ ਜਿੰਨੇ ਵੀ ਦਾਗ ਧੱਬੇ ਨੇ ਉਹਨੂੰ ਬਿਲਕੁਲ ਠੀਕ ਕਰਨ ਵਿੱਚ ਬਹੁਤ ਕਾਰਗਰ ਹੈ, ਠੀਕ ਹੈ। ਜਿੰਨੀ ਕੁ ਤੁਸੀਂ ਕਰੀਮ ਇਹ ਬਣਾਉਣੀ ਉਨੀ ਕੁ ਬਣਾ ਕੇ ਤੁਸੀਂ ਰੱਖ ਸਕਦੇ ਹੋ। ਇਹਦੇ ਵਿੱਚ ਮੈਂ ਅੱਧਾ ਚਮਚਾ ਪਾ ਲਿਆ ਨਾਰੀਅਲ ਦੇ ਤੇਲ ਦਾ, ਕਿਉਂਕਿ ਮੈਂ ਪਹਿਲਾਂ ਕਰੀਮ ਬਣਾ ਕੇ ਰੱਖੀ ਹੋਈ ਜਿਹੜੀ ਮੈਂ ਲਗਾਉਂਦੀ ਹਾਂ, ਤੇ ਉਹ ਮੈਂ ਕਰੀਮ ਤਾਂ ਨਹੀਂ ਸ਼ੇਅਰ ਕੀਤੀ, ਮੈਂ ਕਿਹਾ ਤੁਹਾਨੂੰ ਪੂਰਾ ਪ੍ਰੋਸੈਸ ਦੱਸ ਦੇਣੀ ਹੈ ਵੀ ਕਿਸ ਤਰੀਕੇ ਨਾਲ ਇਹ ਕਰੀਮ ਬਣਨੀ ਹੈ ਕਿ ਤੁਹਾਡੀਆਂ ਛਾਈਆਂ ਨੂੰ, ਝੁਰੜੀਆਂ ਨੂੰ ਜੜ੍ਹ ਤੋਂ ਖਤਮ ਕਰੇ। ਤੇ ਦੂਜੀ ਚੀਜ਼ ਜਿਹੜੀ ਇਹਦੇ ਵਿੱਚ ਤੁਸੀਂ ਪਾਣੀ ਹੈ ਨਿੰਬੂ ਦਾ ਰਸ, ਠੀਕ ਹੈ। ਨਾਰੀਅਲ ਦੇ ਤੇਲ ਦੇ ਵਿੱਚ ਤੁਸੀਂ ਨਿੰਬੂ ਦਾ ਰਸ ਪਾਉਣਾ ਇਸ ਤਰੀਕੇ ਨਾਲ, ਦੋ ਤਿੰਨ ਬੂੰਦਾਂ ਪਾ ਲਈਆਂ। ਤੇ ਇੱਕ ਪਾਣਾ ਤੁਸੀਂ ਆਹ ਦੇਖੋ ਇਹ ਦੁੱਧ ਦੀ ਮਲਾਈ, ਤੁਹਾਡੇ ਦੁੱਧ ਜਿਵੇਂ ਤਾਜ਼ਾ ਦੁੱਧ ਹੁੰਦਾ ਜਾਂ ਦੂਸਰਾ ਦੁੱਧ ਹੁੰਦਾ ਜਿਹਨੂੰ ਉਬਾਲਾ ਦਵਾਉਂਦੇ ਆ, ਤੇ ਉਹਦੀ ਮਲਾਈ ਜਿਹੜੀ ਹੁੰਦੀ ਹੈ, ਇਹਨਾਂ ਤਿੰਨਾਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਮਿਕਸ ਕਰ ਲੈਣਾ ਹੈ, ਠੀਕ ਹੈ। ਅਗਰ ਨਿੰਬੂ ਸੂਟ ਨਹੀਂ ਕਰਦਾ ਤੇ ਟਮਾਟਰ ਦੇ ਰਸ ਦੀਆਂ ਦੋ ਚਾਰ ਬੂੰਦਾਂ ਇਹਦੇ ਵਿੱਚ ਪਾ ਲਓ, ਠੀਕ ਹੈ। ਵੈਸੇ ਨਿੰਬੂ ਸੂਟ ਕਰ ਜਾਂਦਾ, ਇਹ ਇਕੱਲਾ ਨਿੰਬੂ ਨਹੀਂ ਲਾਉਣਾ ਚਾਹੀਦਾ ਸਕਿਨ ਤੇ। ਜਦੋਂ ਆਪਾਂ ਇਕੱਲਾ ਨਿੰਬੂ ਸਕਿਨ ਤੇ ਲਗਾਉਂਦੇ ਆ ਨਾ, ਉਦੋਂ ਹੀ ਸਾਡੀ ਸਕਿਨ ਜਿਹੜੀ ਹੈ ਜ਼ਿਆਦਾ ਖਰਾਬ ਹੁੰਦੀ ਹੈ, ਮਤਲਬ ਕਿ ਦਾਣੇ ਨਿਕਲਦੇ ਨੇ ਨਿੰਬੂ ਨਾਲ, ਰੈਡਨੈਸ ਆਉਂਦੀ ਹੈ, ਤੇ ਨਹੀਂ ਤਾਂ ਨਹੀਂ ਆਉਂਦੀ ਹੈਗੀ। ਮੇਰੇ ਤਾਂ ਬਿਲਕੁਲ ਹੀ ਨਹੀਂ ਆਉਂਦੀ, ਮੇਰਾ ਬਿਲਕੁਲ ਸੂਟ ਕਰ ਜਾਂਦਾ। ਦੇਖੋ ਇਹ ਬਣ ਕੇ ਰੈਡੀ ਹੋ ਗਈ ਇਸ ਤਰੀਕੇ ਦੀ ਕਰੀਮ। ਤੁਸੀਂ ਚਾਹੋ ਤਾਂ ਇਹਦੇ ਵਿੱਚ ਐਲੋ ਜਿਹੜਾ ਜਿਹੜੀ ਐਲੋਵੇਰਾ ਜੈਲ ਹੁੰਦੀ ਹੈ ਨਾ, ਉਹ ਵੀ ਮਿਕਸ ਕਰ ਸਕਦੇ ਹੋ, ਠੀਕ ਹੈ ਜੀ। ਤੇ ਤੁਸੀਂ ਬਹੁਤ ਬਹੁਤ ਪਿਆਰ ਦੇ ਰਹੇ ਹੋ, ਇਹਦੇ ਲਈ ਬਹੁਤ ਬਹੁਤ thank you ਜੀ। ਇਸੇ ਤਰ੍ਹਾਂ ਹੀ ਚੈਨਲ ਨਾਲ ਬਣੇ ਰਹੋ ਔਰ ਆਪਣਾ ਨਾਮ ਔਰ ਆਪਣਾ ਸ਼ਹਿਰ, ਆਪਣਾ ਪਿੰਡ ਦਾ ਨਾਮ ਜ਼ਰੂਰ ਲਿਖਿਓ ਤਾਂ ਜੋ ਮੈਂ ਬੋਲ ਸਕਾਂ ਨੈਕਸਟ ਵੀਡੀਓ 'ਚ। ਆਹ ਦੇਖੋ ਇਹ ਬਣ ਕੇ ਬਹੁਤ ਪਿਆਰੀ ਕਰੀਮ ਰੈਡੀ ਹੋ ਗਈ, ਠੀਕ ਹੈ। ਇਹਨੂੰ ਕਿਸੇ ਵੀ ਤੁਸੀਂ ਡੱਬੀ 'ਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਤੇ ਤੁਸੀਂ ਕੀ ਕਰਨਾ, ਰਾਤ ਨੂੰ ਸੌਣ ਲੱਗੇ ਰਾਤ ਨੂੰ ਸੌਣ ਲੱਗੇ ਤੁਸੀਂ ਆਪਣੇ ਚਿਹਰੇ ਤੇ ਇਸ ਤਰੀਕੇ ਨਾਲ ਲਗਾ ਕੇ, ਰਾਤ ਨੂੰ ਚਿਹਰਾ ਬਿਲਕੁਲ ਵਾਸ਼ ਹੋਣਾ ਚਾਹੀਦਾ, ਚਿਹਰੇ ਤੇ ਕੁਝ ਵੀ ਨਹੀਂ ਲੱਗਾ ਹੋਣਾ ਚਾਹੀਦਾ, ਕਿਸੇ ਵੀ ਪ੍ਰਕਾਰ ਦੀ ਕੋਈ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ, ਕੋਈ ਵੀ ਤੁਹਾਡੇ ਮਤਲਬ ਕਿ ਕੋਈ ਵੀ ਫਾਊਂਡੇਸ਼ਨ ਵਗੈਰਾ ਕੁਝ ਨਹੀਂ ਲੱਗਾ ਹੋਣਾ ਚਾਹੀਦਾ। ਤਾਂ ਦੇਖੋ, ਇਸ ਤਰੀਕੇ ਨਾਲ ਪਹਿਲਾਂ ਤਾਂ ਸਾਰੇ ਚਿਹਰੇ ਤੇ ਇਸ ਤਰੀਕੇ ਨਾਲ ਆਪਾਂ ਮਲ ਲੈਣੀ ਹੈ। ਇਹ ਤੁਸੀਂ ਕਰਕੇ ਦੇਖਿਓ, ਤੁਸੀਂ ਇੱਕ ਹਫਤਾ ਜਦੋਂ ਇਸ ਕਰੀਮ ਦਾ ਇਸਤੇਮਾਲ ਕਰਨ ਲੱਗ ਗਏ ਨਾ, ਤੁਸੀਂ ਆਪਣੇ ਆਪ ਹੀ ਦੇਖਣਾ ਕਿ ਸਾਡੀ ਸਕਿਨ ਜਿਹੜੀ ਇੱਕਦਮ ਚਮਕ ਵੀ ਆ ਗਈ ਹੈ ਔਰ ਸਾਡੀ ਜਿਹੜੀਆਂ ਝੁਰੜੀਆਂ ਨੇ ਉਹ ਠੀਕ ਹੋਣੀਆਂ ਸ਼ੁਰੂ ਹੋ ਗਈਆਂ ਨੇ, ਜੇ ਛੋਟੇ ਛੋਟੇ ਰਿੰਕਲ ਪੈਣੇ ਸ਼ੁਰੂ ਹੋ ਗਏ ਨੇ ਉਹ ਸਾਰੇ ਠੀਕ ਹੋਣੇ ਸ਼ੁਰੂ ਹੋ ਜਾਣੇ, ਦਾਗ ਧੱਬੇ ਦੀ ਪ੍ਰੋਬਲਮ ਉਹ ਵੀ ਠੀਕ ਹੋ ਜਾਣੀ ਹੈ, ਰੰਗ 'ਚ ਇੱਕ ਨਿਖਾਰ ਆਉਣਾ ਸ਼ੁਰੂ ਹੋ ਜਾਣਾ। ਤੇ ਆ ਦੇਖੋ ਜੀ, ਲਗਾ ਕੇ ਮਸਾਜ ਕਰਨੀ ਤੁਸੀਂ, ਠੀਕ ਹੈ, ਚਿਹਰੇ ਦੀ ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ, ਤੁਹਾਡਾ ਚਿਹਰਾ ਬਿਲਕੁਲ ਟਾਈਟ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਮੁਸ਼ਕਪੂਰ ਦੀ ਟਿੱਕੀ ਵੀ ਪਾ ਸਕਦੇ ਹੋ। ਮੁਸ਼ਕਪੂਰ ਦੀ ਟਿੱਕੀ ਜਿਹੜੀ ਉਹਨਾਂ ਲਈ ਬਹੁਤ ਵਧੀਆ ਹੁੰਦੀ ਜਿਨ੍ਹਾਂ ਦੇ ਨਾ ਪਿੰਪਲ ਨੇ, ਤੇ ਪਿੰਪਲ ਜਿਹੜੇ ਪਸ ਵਾਲੇ ਪਿੰਪਲ ਹੁੰਦੇ ਨੇ ਨਾ, ਜਿਹਦੇ ਵਿੱਚ ਰੇਸ਼ਾ ਭਰ ਜਾਂਦਾ ਹੈ ਜਾਂ ਗੰਦਾ ਬਲੱਡ ਭਰ ਜਾਂਦਾ, ਉਹਦੇ ਲਈ ਜਿਹੜੀ ਹੁੰਦੇ ਆ ਨਾ ਮੁਸ਼ਕਪੂਰ ਦੀ ਟਿੱਕੀ ਬਹੁਤ ਵਧੀਆ ਹੁੰਦੀ ਹੈ, ਤੇ ਉਹ ਵੀ ਤੁਸੀਂ ਥੋੜੀ ਜਿਹੀ ਵਿੱਚ ਐਡ ਕਰ ਸਕਦੇ ਹੋ। ਉਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇੱਥੇ ਮਸਾਜ ਕਰਨੀ ਹੈ। ਸਿਰਫ ਦੇਖ ਲਓ, ਦੋ ਦੋ ਹੀ ਚੀਜ਼ਾਂ ਪਾਈਆਂ ਤੇਲ ਦੇ ਵਿੱਚ, ਨਿੰਬੂ ਔਰ ਮਲਾਈ। ਜੇ ਮਲਾਈ ਨਹੀਂ ਪਾ ਸਕਦੇ, ਦੁੱਧ ਪਾ ਸਕਦੇ ਹੋ, ਠੀਕ ਹੈ। ਤੇ ਥੋੜੀ ਜਿਹੀ ਐਲੋਵੇਰਾ ਜੈਲ ਪਾ ਲਓ, ਫਿਰ ਉਹ ਕਰੀਮ ਵਾਲਾ ਟੈਕਸਚਰ ਬਣ ਜਾਏਗਾ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ ਉੱਪਰ ਨੂੰ, ਥੋੜਾ ਦਬਾ ਦੇ ਕੇ, ਤੇ ਇਦਾਂ ਮੱਥੇ ਤੇ ਕਰਨੀ ਤੁਸੀਂ, ਤਾਂ ਜੋ ਤੁਹਾਡੇ ਮੱਥੇ ਦੇ ਰਿੰਕਲ ਜਿਹੜੇ ਉਹ ਠੀਕ ਹੋ ਜਾਣ, ਮੱਥੇ ਦੇ ਵਿੱਚ ਇੱਕ ਟਾਈਟਨੈਸ ਆ ਜਾਵੇ ਤੇ ਮੱਥਾ ਤੁਹਾਡਾ ਗਲੋ ਕਰੇ। ਬਹੁਤ ਵਧੀਆ ਰੈਮਡੀ ਹੈ, ਤੁਸੀਂ ਇਸਤੇਮਾਲ ਕਰਕੇ ਦੇਖਿਓ। ਦਸ ਦਿਨ, ਇੱਕ ਹਫਤਾ ਮੇਰੇ ਕਹਿਣ ਤੇ ਤੁਸੀਂ ਇਹ ਚੀਜ਼ ਦਾ ਇਸਤੇਮਾਲ ਕਰਕੇ ਦੇਖਿਓ, ਫਿਰ ਦੇਖਿਓ ਤੁਹਾਡੀ ਸਕਿਨ ਇੱਕਦਮ ਸਕਿਨ ਜਿਹੜੀ ਹੈ ਨਾ ਚਮਕਦਾਰ ਤੇ ਚਿਕਨੀ ਚਿਕਨੀ ਹੋ ਜਾਣੀ ਹੈ। ਕਿਸੇ ਵੀ ਮੇਕਅਪ ਦੀ ਜ਼ਰੂਰਤ ਨਹੀਂ ਪੈਣੀ, ਇੱਦਾਂ ਹੀ ਚਿਹਰਾ ਧੋਵੋਗੇ ਨਾ ਤੇ ਚਿਹਰਾ ਇੰਨਾ ਸੋਹਣਾ ਲੱਗੇਗਾ। ਦੇਖੋ, ਠੀਕ ਹੈ, ਇਸ ਤਰੀਕੇ ਨਾਲ ਮਸਾਜ ਕਰਨੀ ਹੈ। ਅੱਖਾਂ ਦੇ ਨੀਚੇ ਜਿਨ੍ਹਾਂ ਦੇ ਝੁਰੜੀਆਂ ਨੇ, ਕਾਲਾਪਨ ਹੈ, ਠੀਕ ਹੈ, ਇਸ ਤਰੀਕੇ ਨਾਲ ਦੋ ਫਿੰਗਰਾਂ ਦੇ ਨਾਲ ਇਸ ਤਰੀਕੇ ਨਾਲ ਦਬਾ ਦਿੰਦਿਆਂ ਹੋਇਆ ਇਦਾਂ ਮਸਾਜ ਕਰਨੀ ਹੈ। ਨਾਲ ਤਾਂ ਤੁਹਾਡੇ ਰਿੰਕਲ ਠੀਕ ਹੋ ਜਾਣਗੇ, ਨਾਲੇ ਸਕਿਨ ਜਿਹੜੀ ਇੱਕਦਮ ਸਾਫ਼ ਹੋ ਜਾਏਗੀ। ਆਹ ਦੇਖੋ, ਇਸ ਤਰੀਕੇ ਨਾਲ ਮਸਾਜ ਕਰਨੀ ਹੈ। ਵੀਡੀਓ ਥੋੜੀ ਜਿਹੀ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ, ਤੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਠੀਕ ਹੈ।
ਆ ਦੇਖੋ, ਤੁਸੀਂ ਚਿਹਰਾ ਮੇਰਾ ਦੇਖ ਸਕਦੇ ਹੋ ਕਿੰਨਾ ਗਲੋਇੰਗ ਹੋ ਗਿਆ ਏ। ਦੇਖੋ, ਤੁਹਾਡਾ ਚਿਹਰਾ ਦੇਖੋ ਇੱਕਦਮ ਸ਼ੀਸ਼ੇ ਵਾਂਗੂ ਚਮਕਾ ਮਾਰੇਗਾ, ਜਿੱਦਾਂ ਸ਼ੀਸ਼ਾ ਚਮਕਦਾ ਨਾ ਜਾਂ ਧੁੱਪ ਚਮਕਦੀ ਏ ਬੱਦਲਾਂ ਤੋਂ ਬਾਅਦ, ਇਸ ਤਰੀਕੇ ਨਾਲ ਤੁਹਾਡਾ ਚਿਹਰਾ ਚਮਕੇਗਾ। ਤੇ ਬਹੁਤ ਵਧੀਆ ਰੈਮਡੀ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਕਰ ਦੇਣਾ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ। ਹਾਂ ਦੇਖੋ, ਬਸ ਇਸ ਤਰੀਕੇ ਨਾਲ ਦਸ ਮਿੰਟ ਤੁਸੀਂ ਮਸਾਜ ਕਰਨੀ ਹੈ ਤਾਂ ਜੋ ਤੁਹਾਡੇ ਸਕਿਨ ਦੇ ਅੰਦਰ ਤੱਕ ਚਲਾ ਜਾਵੇ। ਸਕਿਨ ਦੇ ਅੰਦਰ ਤੱਕ ਜਦੋਂ ਸਾਰੀਆਂ ਚੀਜ਼ਾਂ ਜਾਂਦੀਆਂ ਨੇ ਨਾ, ਜਿੰਨੇ ਵੀ ਤੁਹਾਡੇ ਸਕਿਨ ਦੇ ਅੰਦਰ ਪ੍ਰੋਬਲਮ ਸਾਰੇ ਠੀਕ ਕਰਦੀ ਹੈ। ਔਰ ਰਾਤ ਭਰ ਲੱਗਾ ਰਹਿਣ ਦਿਓ। ਰਾਤ ਨੂੰ ਆਪਾਂ ਤਾਂ ਕਹਿੰਦੇ ਹੁੰਦੇ ਹਾਂ ਵੀ ਰਾਤ ਨੂੰ ਚਲੋ ਸੌਣਾ ਹੁੰਦਾ ਤੇ ਜਿੰਨੀ ਆਪਣੀ ਸਕਿਨ ਨੂੰ ਆਰਾਮ ਮਿਲੇਗਾ ਚੀਜ਼ ਲਗਾ ਕੇ, ਉਨਾ ਹੀ ਵਧੀਆ ਹੁੰਦਾ। ਮੇਕਅਪ ਨਹੀਂ ਬਸ ਲੱਗਾ ਹੋਣਾ ਚਾਹੀਦਾ। ਧੋ ਕੇ ਸਕਿਨ ਨੂੰ, ਆਪਣਾ ਚਿਹਰਾ ਬਿਲਕੁਲ ਵਾਸ਼ ਕਰਕੇ ਉਸ ਤੋਂ ਬਾਅਦ ਤੁਸੀਂ ਲਗਾਉਣੀ ਹੈ ਆਪਣੀ ਰੈਮਡੀ, ਠੀਕ ਹੈ। ਤੇ ਲੋ ਜੀ, ਇਸ ਤਰੀਕੇ ਨਾਲ ਸਕਿਨ ਦੇ ਅੰਦਰ ਤੱਕ ਸਮਾ ਜਾਂਦੀ ਹੈ। ਤੇ ਸਵੇਰੇ ਜਦੋਂ ਤੁਸੀਂ ਗੁਨਗੁਨੇ ਪਾਣੀ ਨਾਲ ਸਵੇਰੇ ਉੱਠ ਕੇ ਫੇਸ ਨੂੰ ਵਾਸ਼ ਕਰੋਗੇ, ਕਿਸੇ ਵੀ ਫੇਸ ਵਾਸ਼ ਨਾਲ, ਚਾਹੇ ਤੁਸੀਂ ਜਿਹੜੀ ਸਾਬਣ ਲਗਾਉਂਦੇ ਹੋ ਜਾਂ ਵੇਸਣ ਦੇ ਨਾਲ, ਮੈਂ ਤਾਂ ਵੇਸਣ ਦਾ ਨਾਲ ਹੀ ਫੇਸ ਵਾਸ਼ ਕਰਦੀ ਹੁੰਦੀ ਹਾਂ। ਆਹ ਦੇਖੋ, ਬਹੁਤ ਚਮਕਾ ਆ ਜਾਂਦਾ, ਇੱਕਦਮ ਗਲੋਇੰਗ ਸਕਿਨ ਹੋ ਜਾਂਦੀ ਹੈ, ਟਾਈਟ ਟਾਈਟ ਹੋ ਜਾਂਦੀ ਹੈ, ਕੋਈ ਰਿੰਕਲ ਕੋਈ ਝੁਰੜੀ ਨਹੀਂ ਹੈਗੀ, ਦੇਖ ਸਕਦੇ ਹੋ ਤੁਸੀਂ। ਉਮੀਦ ਹੈ ਕਿ ਵੀਡੀਓ ਤੁਹਾਨੂੰ ਬੜੀ ਪਸੰਦ ਆਈ ਹੋਣੀ ਹੈ। ਤੁਸੀਂ ਵੀ ਇਸ ਕਰੀਮ ਨੂੰ ਬਣਾ ਕੇ ਆਪਣੇ ਚਿਹਰੇ ਤੇ ਜ਼ਰੂਰ ਲਗਾਓ, ਤੁਹਾਡੀ ਸਕਿਨ ਜੋ ਦਿਨ ਬਾ ਦਿਨ ਚਮਕਾਵੇ ਔਰ ਦਿਨ ਬਾ ਦਿਨ ਜਿਹੜੀ ਵੱਧਦੀ ਉਮਰ ਦੀਆਂ ਝੁਰੜੀਆਂ ਨੇ ਬਿਲਕੁਲ ਹੀ ਉੱਥੇ ਥੰਮ ਜਾਣ, ਉੱਥੇ ਠੀਕ ਹੋਣੇ ਸ਼ੁਰੂ ਹੋ ਜਾਣ, ਤਾਂ ਜੋ ਤੁਸੀਂ ਲੰਮੇ ਸਮੇਂ ਤੱਕ ਜਵਾਨ ਖੂਬਸੂਰਤ ਰਹੋ। ਤੇ ਵੀਡੀਓ ਅੱਛੀ ਲੱਗੀ, ਵੀਡੀਓ ਲਾਈਕ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ ਤੇ ਇਹ ਵਾਲੀ ਰੈਮਡੀ ਜ਼ਰੂਰ ਇਸਤੇਮਾਲ ਕਰਨਾ, ਬਹੁਤ ਵਧੀਆ ਬਹੁਤ ਕੰਮ ਦੀ ਰੈਮਡੀ ਹੈ। ਚਲੋ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ, ਤਬ ਤੱਕ ਬਾਏ ਬਾਏ। ਕਮੈਂਟ ਕਰਕੇ ਦੱਸਣਾ ਫਿਰ ਕਿਸ ਵਿਸ਼ੇ ਤੇ ਵੀਡੀਓ ਲੈ ਕੇ ਆਈਏ ਆਪਾਂ। ਫਿਰ ਮਿਲਦੇ ਹਾਂ ਜੀ, ਬਾਏ।